ਨਾ ਪੁੱਤ ਓਏ।
ਉਹਨਾਂ ਨਾਲ ਮੇਰੀ ਗੱਲਬਾਤ ਚੱਲਦੀ ਸੀ, 4-5 ਦਿਨ ਹੋ ਗਏ। ਉਹਨਾਂ ਨੇ ਮੈਨੂੰ ਦੱਸਿਆ ਕਿ ਪਹਿਲਾਂ ਜਿਹੜੇ ਨੌ ਪਹਿਲੇ ਐਥਲੀਟ ਹੁੰਦੇ ਸੀ ਜੈਵਲਨ ਥਰੋ ਦੇ, ਜਿਹੜੇ ਸਭ ਤੋਂ ਵਧੀਆ ਪਹਿਲੇ ਨੌ ਹੁੰਦੇ ਸੀ, ਮਤਲਬ ਪੰਜਾਬ ਦੇ ਹੁੰਦੇ ਸੀ ਉਹ। ਅੱਜ ਦਾ ਸਮਾਂ ਇਹ ਆ ਵੀ ਪੰਜਾਬ ਦਾ ਇੱਕ ਵੀ ਐਥਲੀਟ ਜੈਵਲਨ ਥਰੋ ਦੇ ਵਿੱਚ ਅੱਗੇ ਨਹੀਂ ਹੈ। ਕਿਸੇ ਬੰਦੇ ਦਾ ਪੰਜਾਬ ਦੇ ਵਿੱਚ ਨਾਮ ਨਹੀਂ ਆਉਂਦਾ ਵੀ ਜਿਹੜਾ ਬੱਚਾ ਜੈਵਲਨ ਥਰੋ ਸਭ ਤੋਂ ਮੂਹਰੇ ਸਿੱਟਦਾ ਹੋਵੇ। ਪਹਿਲਾਂ ਆਪਣਾ ਪਹਿਲਾ ਦਰਜਾ ਹੁੰਦਾ ਸੀਗਾ ਰਿਐਲਿਟੀ ਦੇ ਵਿੱਚ, ਮਤਲਬ ਸੱਚੀ ਆਪਾਂ ਮੂਹਰੇ ਹੁੰਦੇ ਸੀ। ਅੱਜ ਮੰਨੋ ਵੀ ਕੱਲਾ ਚੰਡੀਗੜ੍ਹ ਜਿਹੜਾ ਛੋਟਾ ਜਿਹਾ, ਉਹ 15ਵੇਂ ਜਾਂ 16ਵੇਂ ਨੰਬਰ ਤੇ ਆ। ਆਪਾਂ ਰਲ ਕੇ ਇੰਨੇ ਕੁ ਮੈਡਲ ਨਹੀਂ ਲਿਆ ਸਕੇ ਵੀ ਆਪਾਂ ਮੂਹਰੇ ਆਈਏ। ਮਤਲਬ ਕੱਲਾ ਚੰਡੀਗੜ੍ਹ ਆਪਣੇ ਨਾਲ ਰਲਿਆ ਹੋਇਆ। ਐਡਾ ਪੰਜਾਬ ਹੋਣ ਦੇ ਬਾਵਜੂਦ, ਇੰਨੇ ਸਾਲਾਂ ਤੋਂ ਜਿਹੜਾ ਸੂਬਾ ਪਹਿਲਾਂ ਬਾਈ ਖੇਡਾਂ ਦੇ ਵਿੱਚ ਮੋਹਰੀ ਹੋਵੇ, ਅੱਜ ਜਮਾਂ ਪਿੱਛੇ ਰਹਿ ਗਿਆ। ਬਹੁਤ ਪਿੱਛੇ ਆ ਆਪਾਂ। ਨਸ਼ੇ ਦਾ ਤੁਹਾਨੂੰ ਮੈਨੂੰ ਲੱਗਦਾ ਵੀ ਦੱਸਣ ਦੀ ਲੋੜ ਹੀ ਹੈ ਨਹੀਂ ਮੈਨੂੰ, ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਆਮ ਵਿਕਦਾ ਹੀ ਹੋਣਾ, ਕਿਉਂਕਿ ਸਾਡੇ ਵੀ ਪਿੰਡ ਵਿੱਚ ਵਿਕਦਾ ਬਾਈ, ਕੋਈ ਝੂਠ ਨਹੀਂ, ਸੱਚ ਆ।
ਪਿੰਡ 'ਚ ਨਹੀਂ ਹੈਗਾ।
ਤੁਹਾਡੇ ਹੈ ਨਹੀਂ ਜੀ, ਪਰ ਸਾਡੇ ਪਿੰਡਾਂ ਦੇ ਵਿੱਚ ਆਮ ਆ ਜੀ।
ਪੰਜ ਚਾਰ।
ਹਾਂ, ਪੰਜ ਚਾਰ ਤਾਂ ਸਾਰੇ ਪਿੰਡਾਂ 'ਚ ਨੇ। ਉਹ ਤਾਂ ਚਲੋ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਹੁਣ ਮਤਲਬ ਵੀ ਆਪਣਾ ਟਾਰਗੇਟ ਕੀ ਆ, ਆਪਾਂ ਕਿਵੇਂ ਜਵਾਕਾਂ ਨੂੰ ਅੱਗੇ ਲਿਆ ਸਕਦੇ ਆ। ਦੇਖੋ, ਜਿਹੜਾ ਇਨਸਾਨੀ ਸਰੀਰ ਹੁੰਦਾ, ਤੁਸੀਂ ਮੇਰੀ ਇਹ ਗੱਲ ਪੂਰੇ ਧਿਆਨ ਨਾਲ ਸੁਣਿਓ, ਜਿਹੜਾ ਇਨਸਾਨੀ ਸਰੀਰ ਹੁੰਦਾ, ਇਹਦੇ ਵਿੱਚ ਐਨਰਜੀ ਬਹੁਤ ਹੁੰਦੀ ਆ, ਤਾਕਤ ਬਹੁਤ ਹੁੰਦੀ ਆ। ਮਤਲਬ ਜਦੋਂ ਇੱਕ ਇਨਸਾਨ ਜਾਂ ਕੋਈ ਬੱਚਾ ਸਵੇਰੇ ਉੱਠ ਖੜਿਆ ਜਾਂ ਕੋਈ ਬੰਦਾ ਉੱਠ ਖੜਿਆ, ਉਹਦੇ 'ਚ ਜਿਹੜੀ ਤਾਕਤ ਹੁੰਦੀ ਆ, ਸ਼ਾਮ ਤੱਕ ਕਿਤੇ ਨਾ ਕਿਤੇ ਲੱਗਣੀ ਜ਼ਰੂਰੀ ਹੁੰਦੀ ਆ। ਇਹ ਮਤਲਬ ਇੱਕ ਉਬਾਲਾ ਹੁੰਦਾ ਸਰੀਰ ਦੇ ਵਿੱਚ। ਜਦੋਂ ਸਰੀਰ ਰਾਤ ਨੂੰ ਸੌਂ ਕੇ ਰੀਚਾਰਜ ਹੋ ਜਾਂਦਾ, ਸਵੇਰੇ ਸਾਰੇ ਦਿਨ ਦੇ ਵਿੱਚ ਉਹ ਐਨਰਜੀ ਕਿਸੇ ਕੰਮ 'ਚ ਨਿਕਲਣੀ ਜ਼ਰੂਰੀ ਹੁੰਦੀ ਆ। ਜਿਵੇਂ ਆਪਣੇ ਨਾਲ ਹੜ੍ਹਾਂ ਦੇ ਵਿੱਚ ਨਹੀਂ ਹੋਇਆ, ਹੜ੍ਹਾਂ ਦੇ ਵਿੱਚ ਪਿੱਛੇ ਪਾਣੀ ਇਕੱਠਾ ਹੋ ਗਿਆ, ਮਤਲਬ ਪਾਣੀ ਭਰ ਗਿਆ, ਉਹ ਛੱਡਣਾ ਪਿਆ ਉਹਨਾਂ ਨੂੰ ਹਰ ਹਾਲਤ ਦੇ ਵਿੱਚ। ਐਵੇਂ ਹੀ ਸਰੀਰ ਹੁੰਦਾ, ਮਤਲਬ ਜਦੋਂ ਐਨਰਜੀ ਭਰ ਗਈ, ਉਹ ਕਿਸੇ ਨਾ ਕਿਸੇ ਕੰਮ ਦੇ ਵਿੱਚ ਨਿਕਲਣੀ ਬਹੁਤ ਜ਼ਰੂਰੀ ਹੁੰਦੀ ਆ। ਮੇਰੀ ਉਹ ਟਾਸਕ ਤੇ ਲੱਗ ਜਾਣਾ, ਮਤਲਬ ਤੁਹਾਡੀ ਐਨਰਜੀ ਉੱਧਰ ਲੱਗਣ ਲੱਗ ਜਾਣੀ ਆ, ਖਾਲੀ ਹੋਣ ਲੱਗ ਜਾਣੀ ਆ। ਜਿਹੜੇ ਬੱਚੇ ਨੂੰ ਇਹੀ ਨਹੀਂ ਪਤਾ ਕਿ ਉਹਨੇ ਸਵੇਰੇ ਸਾਰਾ ਦਿਨ 'ਚ ਕਰਨਾ ਕੀ ਆ, ਮਤਲਬ ਮੈਂ ਆ, ਮੈਨੂੰ ਮੇਰੇ ਕੱਲ੍ਹ ਦਾ ਕੋਈ ਸ਼ਡਿਊਲ ਹੀ ਹੈ ਨਹੀਂ ਯਾਰ, ਨਾ ਮੈਨੂੰ ਪੜ੍ਹਨ ਦਾ ਸ਼ੌਂਕ ਆ, ਨਾ ਮੈਨੂੰ ਖੇਡਣ ਦਾ ਸ਼ੌਂਕ ਆ, ਨਾ ਮੇਰਾ ਜ਼ਿੰਦਗੀ ਦੇ ਵਿੱਚ ਹੋਰ ਕੀ ਸੁਪਨਾ। ਮੈਂ ਰਾਤ ਨੂੰ ਖਾ ਪੀ ਕੇ ਸੌਂ ਗਿਆ, ਸਵੇਰੇ ਉੱਠ ਕੇ ਮੈਂ ਦੇਖਣਾ ਕਿ ਮੇਰੇ ਕੋਲ ਤਾਂ ਕੁਝ ਕਰਨ ਨੂੰ ਨਹੀਂ। ਸਰੀਰ ਨੇ ਅੰਦਰੋਂ ਅੰਦਰ ਹੀ ਡਿਮਾਂਡ ਕਰਦਾ ਵੀ ਕੁਛ ਨਾ ਕੁਛ ਕਰ। ਜੇ ਮੇਰੇ ਕੋਲ ਕੋਈ ਟਾਸਕ ਨਹੀਂ, ਤਾਂ ਇਹ ਗਲਤੀ, ਤੁਹਾਡੀ ਸਾਰੀ ਐਨਰਜੀ ਕਿਸੇ ਗਲਤ ਪਾਸੇ ਨਿਕਲੂ। ਤੁਸੀਂ ਇਹ ਦੇਖਿਓ ਵੀ ਜਦੋਂ ਤੁਸੀਂ ਵਿਹਲੇ ਹੋਵੋਗੇ, ਤੁਹਾਡਾ ਜੀ ਕਰਦਾ ਕਿਸੇ ਨੂੰ ਫੋਨ ਲਾਉਣ ਨੂੰ, ਜਾਂ ਤੁਸੀਂ ਕਹਿੰਦੇ ਹੋ ਇੱਧਰ ਨੂੰ ਜਾਈਏ, ਉੱਧਰ। ਕੋਈ ਬੱਚਾ ਕਹਿੰਦਾ ਮੈਂ ਪੜ੍ਹਨਾ। ਇਹ ਦੇਖੋ ਤੁਸੀਂ ਹੁਣ ਜਿਹੜੇ ਆਪਣੇ ਪਿੱਛੇ ਆ, ਤੁਹਾਡੇ ਮੂਹਰੇ ਆ ਜੀ, ਜਿਹੜੇ ਪਿੱਛੇ ਬੰਦੇ ਆਪਣੇ ਮੁੰਡੇ ਮੇਨ ਬੈਠੇ ਨੇ, ਉਹਨਾਂ ਨੂੰ ਹਲੇ ਤੱਕ ਇਹ ਨਹੀਂ ਪਤਾ ਕਿ ਉਹਨਾਂ ਨੇ ਕੀ ਕਰਨਾ।
ਹੁਣ ਆਪਾਂ ਨਸ਼ਿਆਂ ਤੋਂ ਜਾਂ ਵਿਹਲੜਪੁਣੇ ਤੋਂ ਬਚਾਂਗੇ ਕਿਵੇਂ? ਯਾਰ ਇੱਕ ਬੱਚੇ ਨੂੰ ਰਾਸਤੇ ਨਹੀਂ ਦੇ ਪਾਏ ਆਪਾਂ ਕਿ ਮੈਂ ਅੱਗੇ ਕਰਨਾ ਕੀ ਆ, ਤੁਸੀਂ ਐਨਰਜੀ ਲਾਓਗੇ ਕਿੱਥੇ? ਹੁਣ ਮੈਨੂੰ ਇਹ ਪਤਾ ਸੀ, ਹੁਣ ਬਾਈ ਖੜਾ ਆਪਣੇ ਕੀਚਰ, ਠੀਕ ਆ, ਅਸੀਂ ਕੀਚਰ ਹੀ ਕਹਿੰਦੇ ਆ, ਪਿਆਰ ਦਾ ਨਾਮ ਹੀ ਕੀਚਰ ਇਹ। ਪਹਿਲਾਂ ਤੁਸੀਂ ਕਹਿਣਾ ਮੈਂ ਹੁਣ ਸਾਡੀ ਅੱਜ ਮਤਲਬ ਮੈਂ 2-2.5 ਮਹੀਨੇ ਪਹਿਲਾਂ ਦੀ ਗੱਲ ਹੋਈ ਆ, 2-2.5 ਮਹੀਨੇ ਪਹਿਲਾਂ ਦੀ ਗੱਲ ਹੋਈ ਹੋਈ ਆ ਵੀ ਮੈਂ ਤੁਹਾਡੇ ਪਿੰਡ ਆਉਣਾ। ਮੈਨੂੰ ਪਤਾ ਸੀ 2 ਮਹੀਨੇ ਪਹਿਲਾਂ ਕਿ ਮੈਂ ਤੁਹਾਡੇ ਪਿੰਡ ਜਾਣਾ ਆ। ਕੋਈ ਨਾ ਪੁੱਤ, ਹੱਥ ਥੱਲੇ ਕਰ ਲਓ। ਉਹਦੇ ਲਈ ਅਸੀਂ ਕਿੱਟਾਂ ਬਣਵਾਈਆਂ, ਅੱਜ ਫੇਰ ਟਾਈਮ ਫਿਕਸ ਕੀਤਾ। ਮੈਨੂੰ ਸਾਰਾ ਪਤਾ ਸੀ ਤਾਂ ਮੈਂ ਇੱਥੇ ਆਇਆ। ਜੇ ਕੋਈ ਗੱਲ ਇਹ ਨਾ ਹੋਈ ਹੁੰਦੀ, ਮੈਂ ਪਹੁੰਚ ਜਾਂਦਾ ਉਰੇ? ਕਿਵੇਂ ਪਹੁੰਚਦਾ ਜਾਂ ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਜਾਣਾ। ਫਿਰ ਮੈਨੂੰ ਇਹ ਵੀ ਪਤਾ ਸੀ ਵੀ ਕਟਾਰੀ ਪਿੰਡ ਕਿੱਥੇ ਆ, ਅਸੀਂ ਉਹੀ ਰਾਸਤਾ ਫੋਲੋ ਕਰਦੇ ਆ। ਐਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਯਾਰ ਜਾਣਾ ਕਿੱਥੇ ਆ, ਸਮਝ ਗਏ? ਇਹ ਚੀਜ਼ ਜ਼ਰੂਰੀ ਆ। ਪਰ ਇੱਕ ਚੀਜ਼ ਇਹਦੇ ਵਿੱਚ ਹੋਰ ਆਪਾਂ ਵੀ ਕਰਾਵਾਂਗੇ, ਕਬੱਡੀ ਦੇ ਛੋਟੇ ਬੱਚਿਆਂ ਦੇ ਮੈਚ ਕਰਾਵਾਂਗੇ, ਹਰ ਇੱਕ ਗੇਮ ਜਿਹੜੀ ਪੋਸੀਬਲ ਹੋ ਸਕਦੀ ਆ, ਜਿਹਦੇ ਵਿੱਚ ਹਰ ਤਰ੍ਹਾਂ ਦੇ ਤੁਹਾਨੂੰ ਵਧੀਆ ਇਨਾਮ ਮਿਲਣਗੇ, ਉਹ ਵੀ ਛੋਟੀ ਏਜ ਦੇ ਵਿੱਚ। ਇਹ ਨਹੀਂ ਕਿ ਤੁਸੀਂ ਜਿੱਤ ਕੇ ਆ ਗਏ, ਤੁਹਾਨੂੰ ਇੱਕ ਮੈਡਲ ਔਰ ਸਰਟੀਫਿਕੇਟ ਦੇ ਕੇ ਤੋਰਤਾ, ਤੁਹਾਡੇ ਘਰ ਦੇ ਵੀ ਖੁਸ਼ ਨਹੀਂ ਤੇ ਤੁਸੀਂ ਵੀ ਖੁਸ਼ ਨਹੀਂ। ਆਪਾਂ ਬਹੁਤ ਵਧੀਆ ਇਨਾਮ ਦੇਵਾਂਗੇ। ਹੁਣ ਤੁਸੀਂ ਦੇਖੋ ਕਿ 11 ਸਾਲ ਦੀ ਉਮਰ ਦੇ ਬੱਚੇ ਨੂੰ ਆਪਾਂ 11,000 ਤੱਕ ਇਨਾਮ ਦੇ ਚੁੱਕੇ ਆ, ਪਤਾ ਤੁਹਾਨੂੰ? 11,000 ਤੱਕ ਆਪਾਂ 11 ਸਾਲ ਦੇ ਬੱਚੇ ਨੂੰ ਇਨਾਮ ਦਿੱਤਾ। ਹੁਣ ਜਿਹੜੀਆਂ ਆਪਣੀਆਂ ਖੇਡਾਂ ਹੋਣੀਆਂ ਨੇ, 8 ਸਾਲ ਦੇ ਬੱਚੇ ਲਈ ਇੱਕ ਸਾਈਕਲ ਤੇ ਇਨਾਮ ਹੁੰਦਾ ਪੈਸਿਆਂ ਦਾ, 11 ਸਾਲ ਦੇ ਬੱਚਿਆਂ ਲਈ ਇੱਕ ਸਾਈਕਲ ਤੇ ਇਨਾਮ ਹੁੰਦਾ, 14 ਸਾਲ ਦੇ ਬੱਚਿਆਂ ਲਈ, ਤੁਸੀਂ ਦੇਖਿਆ ਵੀਡੀਓ ਸਾਰਿਆਂ ਨੇ, 14 ਸਾਲ ਦੇ ਮੁੰਡਿਆਂ ਲਈ ਕੱਲ੍ਹ ਨੂੰ ਅਸੀਂ ਇੱਕ ਫੋਨ ਅਨਾਉਂਸ ਕਰਨ ਲੱਗੇ ਆ, ਆਈਫੋਨ 17, 14 ਸਾਲ ਦੇ ਬੱਚਿਆਂ ਲਈ। ਔਰ 17 ਸਾਲ ਦੀਆਂ ਬੱਚਿਆਂ ਲਈ ਇੱਕ ਸਕੂਟੀ, ਔਰ 17 ਸਾਲ ਦੇ ਮੁੰਡਿਆਂ ਲਈ ਆਪਾਂ ਨੇ ਇੱਕ ਮੋਟਰਸਾਈਕਲ ਰੱਖਿਆ ਸਪਲੈਂਡਰ। ਮਤਲਬ ਹੁਣ ਤੁਸੀਂ ਜਿੱਤਣ ਵਾਲੇ ਬਣੋ, ਤੁਹਾਨੂੰ ਇਨਾਮ ਬਹੁਤ ਮਿਲਣਗੇ, ਠੀਕ ਆ? ਪਰ ਪ੍ਰੈਕਟਿਸ ਤਾਂ ਤੁਸੀਂ ਆਪ ਹੀ ਕਰਨੀ ਆ ਨਾ। ਅਸੀਂ ਪਿੰਡ ਪਿੰਡ ਜਾ ਕੇ ਪ੍ਰੈਕਟਿਸ ਤਾਂ ਨਹੀਂ ਕਰਵਾ ਸਕਦੇ, ਪਰ ਤੁਹਾਡੇ ਲਈ ਇੱਕ ਆਰਗੇਨਾਈਜ਼ ਕਰ ਸਕਦੇ ਆ ਵਧੀਆ ਵਧੀਆ ਇਨਾਮ। ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਮਾੜੀਆਂ ਚੀਜ਼ਾਂ ਬਈ ਦੇਖਣੀਆਂ ਛੱਡੀਏ, ਕਿਉਂਕਿ TRP ਤੇ ਸਾਰਾ ਕੰਮ ਚੱਲਦਾ। ਜੇ ਤੁਸੀਂ ਬੱਚਿਆਂ ਨੂੰ ਖੇਡਦੇ ਦੇਖੋਗੇ ਹਨਾ, ਸਾਡੇ ਕੋਲੇ ਬਹੁਤ ਦੂਰੋਂ ਦੂਰੋਂ ਬੱਚਿਆਂ ਦੇ ਫੋਨ ਆਉਂਦੇ ਨੇ, ਉਹਨਾਂ ਕੋਲੇ ਪ੍ਰੈਕਟਿਸ ਕਰਾਉਣ ਨੂੰ ਬੰਦਾ ਹੈ ਨਹੀਂ, ਬਾਹਲਿਆਂ ਕੋਲ ਤਾਂ ਗਰਾਊਂਡ ਹੈ ਹੀ ਨਹੀਂ। ਬੱਚੇ ਮਿੰਨਤਾਂ ਕਰਦੇ ਨੇ ਕਿ ਵੀ ਸਾਡੀ ਵੀਡੀਓ ਪਾ ਦਿਓ, ਸਾਡੇ ਪਿੰਡ 'ਚ ਗਰਾਊਂਡ ਮਿਲ ਜਵੇ। ਤੁਹਾਡੇ ਕੋਲ ਇੰਨਾ ਵਧੀਆ ਗਰਾਊਂਡ ਆ, ਆ ਵੀਰਾ ਤੁਹਾਡੀ ਇੰਨੀ ਵਧੀਆ ਪ੍ਰੈਕਟਿਸ ਕਰਾਉਂਦਾ, ਤੁਸੀਂ ਕਿਸਮਤ ਵਾਲੇ ਹੋ। ਹੌਲੀ ਹੌਲੀ ਮੈਂ ਤੁਹਾਨੂੰ ਕਹਿਣਾ ਚਾਹੂੰ ਕਿ ਵੀਰੇ, ਇਹਨਾਂ ਨੂੰ ਸਾਰੀਆਂ ਗੇਮਾਂ ਦੇ ਵਿੱਚ ਇਨਵੋਲਵ ਕਰ। ਇੱਕ ਚੀਜ਼ ਪਤਾ ਮੇਨ ਕੀ ਹੁੰਦੀ ਆ, ਧਿਆਨ ਨਾਲ ਸੁਣਿਓ, ਜਿਹੜੀ ਅਥਲੈਟਿਕ ਆ, ਅਥਲੈਟਿਕ ਹੀ ਆਪਾਂ ਕਿਉਂ ਚੂਜ਼ ਕੀਤੀ ਆ ਪਹਿਲਾਂ? ਅਥਲੈਟਿਕ ਨੂੰ ਸਾਰੀਆਂ ਗੇਮਾਂ ਦੀ ਮਾਂ ਮੰਨਿਆ ਜਾਂਦਾ ਹਨਾ। ਅਥਲੈਟਿਕ ਨੂੰ ਕਹਿੰਦੇ ਨੇ ਮਦਰ ਆਫ ਐਵਰੀ ਗੇਮ। ਉਹਦਾ ਮਤਲਬ ਪਤਾ ਕੀ ਆ? ਅਥਲੈਟਿਕ ਨਾਲ ਤੁਸੀਂ ਭੱਜਣਾ ਸਿੱਖਦੇ ਹੋ, ਅਥਲੈਟਿਕ ਨਾਲ ਤੁਹਾਡਾ ਜੰਪ ਇੰਪਰੂਵ ਹੁੰਦਾ, ਅਥਲੈਟਿਕ ਨਾਲ ਤੁਹਾਡੀਆਂ ਛੋਟੇ ਛੋਟੇ ਮਸਲਾਂ ਦੇ ਵਿੱਚ ਪਾਵਰ ਪੈਂਦੀ ਆ। ਉਹਦੇ ਉਦੋਂ ਬਾਅਦ ਜਿਹੜੀ ਮਰਜ਼ੀ ਗੇਮ ਖੇਡੀ ਜਾਏ, ਉਹ 14 ਸਾਲ ਦੀ ਉਮਰ ਤੱਕ ਹਰ ਇੱਕ ਬੱਚੇ ਨੂੰ ਅਥਲੈਟਿਕ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਉਹਦੇ ਨਾਲ ਤੁਹਾਡੇ ਸਾਰੇ ਮਸਲ ਖੁੱਲ੍ਹ ਜਾਂਦੇ ਨੇ। ਤੇ ਇਹਨਾਂ ਨੂੰ ਅਥਲੈਟਿਕ ਜ਼ਰੂਰ ਕਰਾਉਣੀ ਆ, ਮਤਲਬ ਗੋਲਾ ਲੈ ਕੇ ਆਓ ਇੱਥੇ ਸਿੱਟਣ ਨੂੰ, ਇਹਨਾਂ ਦੀਆਂ ਸਪ੍ਰਿੰਟਾਂ ਲਵਾਓ, ਹਰਡਲਸ ਲੈ ਕੇ ਆਓ, ਇਹ ਸਾਰੀਆਂ ਗੇਮਾਂ ਕਰਾਓਗੇ ਨਾ, ਫਿਰ ਇਹਨਾਂ ਦੀ ਸਟਰੈਂਥ ਵੱਧ ਜਾਣੀ ਆ। ਫਿਰ ਜਿਹੜੀ ਮਰਜ਼ੀ ਗੇਮ 'ਚ ਪਾ ਦਿਓ, ਇਹਨਾਂ ਨੇ ਤਕੜੇ ਹੋ ਜਾਣਾ। ਇੱਕ ਨਾ ਦੇਖੋ, ਜਦੋਂ ਕੋਈ ਕਿਸੇ ਘੋੜੇ ਵਾਲੇ ਨੂੰ ਪੁੱਛੋ, ਜਦੋਂ ਕੋਈ ਘੋੜੇ ਵਾਲਾ ਘੋੜਾ ਲੈ ਕੇ ਆਉਂਦਾ, ਨਵਾਂ ਬੱਚਾ ਘੋੜਾ, ਉਹਦੀ ਚਾਲ ਕੱਢਣੀ ਪੈਂਦੀ ਹੈ। ਹੈਗਾ ਕੋਈ ਬੰਦਾ ਇੱਥੇ ਘੋੜੇ ਵਾਲਾ ਜੀ? ਨਹੀਂ ਹੈਗਾ। ਉਹਨੂੰ ਤੁਰਨਾ ਸਿਖਾਉਣਾ ਪੈਂਦਾ, ਨਹੀਂ ਘੋੜਾ ਨਾ ਪੈਰ ਟੇਢੇ ਧਰਨ ਲੱਗ ਜਾਂਦਾ। ਉਹਦੀ ਚਾਲ ਕੱਢਦੇ ਨੇ, ਪੈਰ ਐਵੇਂ ਰੱਖੇ ਵੀ ਸਿੱਧਾ ਜਾਵੇ। ਐਵੇਂ ਹਰ ਬੱਚੇ ਦੀ ਚਾਲ ਕੱਢਣੀ ਪੈਂਦੀ ਆ। ਐਕਸਰਸਾਈਜ਼ਾਂ ਨੇ 15 16, ਉਹ ਤੁਹਾਨੂੰ ਸ਼ਡਿਊਲ ਵੀ ਭੇਜ ਦਾਂਗੇ। ਉਹ ਡੇਲੀ ਜਦੋਂ ਤੁਸੀਂ ਕਰਦੇ ਜਾਓਗੇ ਨਾ, ਤਾਂ ਤੁਹਾਡਾ ਪੈਰ ਸਹੀ ਚੱਲਣ ਲੱਗੂਗਾ। ਮਤਲਬ ਉਹ ਜ਼ਰੂਰੀ ਆ, ਉਹਦੇ ਨਾਲ ਹੀ ਤੁਹਾਨੂੰ ਭੱਜਣਾ ਆਉਣਾ। ਭੱਜਣ ਦੀ ਵੀ ਇੱਕ ਟੈਕਨੀਕ ਹੁੰਦੀ ਆ। ਕਈ ਤੁਹਾਡਾ ਭਵਿੱਖ ਆ। ਹੁਣ ਤੁਹਾਡੇ ਸਾਰਿਆਂ ਦੇ ਪਾਵਾਂਗੇ ਆਪਾਂ, ਪੂਰਾ ਵਧੀਆ ਕੱਪੜਾ ਇਹਦਾ। ਹਾਂ, ਚਿੱਟੀ ਆ ਥੋੜੀ, ਇਹਦੇ ਉੱਪਰ ਥੋੜੀ ਗੰਦੀ ਹੋ ਜਾਣੀ ਆ, ਫੇਰ ਕੋਈ ਨਾ ਆਪਾਂ ਹੋਰ ਦੇ ਜਾਂਗੇ ਤੁਹਾਨੂੰ। ਆਓਗੇ ਰੱਖੀ ਕੱਪੜੇ 28 ਆ, ਇਹ 28 ਆ ਜੀ, ਆ ਜਾਣਾ ਖੁੱਲਾ ਡੁੱਲਾ ਜ਼ੋਰ ਨਾਲ। ਠੀਕ ਆ, ਫੜੀ ਚੱਲ
ਹਾਂ, 26 ਨੰਬਰ।
ਲੈ ਪਾਓ ਹੁਣ।
31 ਨੰਬਰ 2 ਕੱਢ ਦੋ।
ਆਰਾਮ ਨਾਲ ਬੈਠ ਜਾਓ। ਇਹ ਜਦੋਂ ਵੀਰਾ ਆਊਗਾ ਪਹਿਲਾਂ ਮੈਂ ਹੋਰ ਜ਼ੋਰ ਨਾਲ, ਹੋਰ ਜ਼ੋਰ ਨਾਲ ਮਾਰਦੇ ਰਹੋ। ਜਦ ਵਾਪਸ ਮੁੜਿਆ, ਕੈਮਰੇ 'ਚ ਨੂੰ ਦੇਖੋ, ਨੂੰ ਦੇਖੋ ਕੈਮਰੇ 'ਚ ਨੂੰ ਸਾਰੇ।
ਓਏ, ਇੱਧਰ ਦੇਖੋ।
ਰੈਡੀ। ਸੱਜਣੋ, ਆਹ ਮੁੰਡੇ ਦਾ ਨਾਮ ਆ ਸੁਖਮਨਜੋਤ। ਸੱਜਣੋ, ਆਹ ਮੁੰਡੇ ਦਾ ਨਾਮ ਆ ਸੁਖਮਨਜੋਤ ਔਰ ਇਹ 4-5 ਕਿਲੋਮੀਟਰ ਬਿਨਾਂ ਰੋਕੇ ਕਹਿੰਦੇ ਆਤਿਸ਼ਬਾਜ਼ੀ ਵਾਂਗ ਜਾਂਦਾ। ਇੱਥੇ ਕਿਸੇ ਮੁੰਡੇ ਤੋਂ, ਬੱਚਿਆਂ ਤੋਂ ਇਹ ਨਹੀਂ ਹਾਰਦਾ। ਸੋ ਆਪਾਂ ਕਟਾਰੀ ਅੱਜ ਬੱਚਿਆਂ ਨੂੰ ਕਿੱਟਾਂ ਵੰਡੀਆਂ ਨੇ, ਆਪਣੀਆਂ ਖੇਡਾਂ ਦੀਆਂ ਪਹਿਲੀਆਂ ਕਿੱਟਾਂ। ਪਰ ਇੱਕ ਬੱਚਿਆਂ ਨੂੰ ਮੈਂ ਚੀਜ਼ ਕਹਿ ਕੇ ਚੱਲਿਆ ਵੀ ਜੇ ਕੋਈ ਵੀ ਇੱਥੇ ਦਾ ਬੱਚਾ ਕਟਾਰੀ ਦਾ ਸੁਖਮਨ ਨੂੰ ਪ੍ਰੈਕਟਿਸ ਜਾਂ ਕਿਤੇ ਮੈਚ ਦੇ ਵਿੱਚ ਹਰਾਊ, ਉਹਨੂੰ ਅਸੀਂ ਸਾਈਕਲ ਦਵਾਂਗੇ ਇਨਾਮ ਵਜੋਂ। ਹਰਾਓਗੇ ਤੁਸੀਂ? ਹਾਂਜੀ। ਇਹ ਤਿਆਰ ਨੇ, ਇਹ ਕਹਿੰਦੇ ਅਸੀਂ ਸੁਖਮਨ ਹਰਾਉਣਾ। ਇਹ ਕੰਪੀਟੀਸ਼ਨ ਦੀ ਭਾਵਨਾ ਬੱਚਿਆਂ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਆ। ਇਹਦੇ ਨਾਲ ਇਹ ਆਪਣੀ ਇਹ ਲਿਮਿਟਸ ਆ ਜਿਹੜੀਆਂ ਕ੍ਰੋਸ ਕਰਦੇ ਨੇ। ਜੇ ਕੋਈ ਵੀ ਕਟਾਰੀ ਦਾ ਬੱਚਾ ਜਾਂ ਬਾਈ ਤੁਹਾਡੇ ਗਰਾਊਂਡ ਪ੍ਰੈਕਟਿਸ ਵਾਲਾ, ਜਦੋਂ ਆਪਾਂ ਗੇਮਾਂ ਕਰਾਵਾਂਗੇ ਸੁਖਮਨ ਨੂੰ ਹਰਾਊ, ਆਪਾਂ ਉਹਨੂੰ ਸਾਈਕਲ ਇਨਾਮ ਵਜੋਂ ਦਵਾਂਗੇ।
ਹਾਂਜੀ, ਨਹੀਂ ਤਾਂ ਫਿਰ ਸੁਖਮਨ ਦਾ ਸਾਈਕਲ ਆ ਬਈ।
ਨਹੀਂ ਫਿਰ ਸਾਈਕਲ ਆ ਸੁਖਮਨ ਦਾ। ਠੀਕ ਆ ਜੀ? ਇੱਕ ਮਹੀਨੇ ਤੱਕ ਰੇਸ ਹੋਊ ਤੁਹਾਡੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਜੀ। ਤੇ ਬੜੀ ਬੱਚਿਆਂ ਨੂੰ ਪ੍ਰੈਕਟਿਸ ਕਰਵਾ ਰਹੇ ਨੇ ਤੇ ਸਾਰੇ ਭਰਾ ਰਲ ਮਿਲ ਕੇ। ਸੋ ਸੰਦੀਪ ਬਾਈ ਵੀ ਇੱਥੇ ਸਾਡੇ ਨਾਲ ਨੇ। ਸੋ ਸਰ ਜੀ, ਦੂਜੇ ਆਪਣਾ ਨਾਮ ਕੀ ਸੀ? ਗੁਰਮੇਲ। ਗੁਰਮੇਲ ਸਿੰਘ ਜੀ। ਇਹ ਦੋਨੋਂ ਜਾਣੇ ਇਕੱਠੇ ਹੋ ਕੇ ਬਹੁਤ ਪ੍ਰੈਕਟਿਸ ਕਰਵਾ ਰਹੇ ਨੇ ਬੱਚਿਆਂ ਦੀ। ਬਹੁਤ ਵਧੀਆ ਚੀਜ਼ ਆ। ਇਹਨਾਂ ਨੇ ਦੇਖੋ ਮੂਹਰੇ ਹੋ ਕੇ ਜ਼ਿੰਮੇਵਾਰੀ ਚੱਕੀ ਆ ਨਿਆਣਿਆਂ ਦੀ, ਉਹਦਾ ਨਤੀਜਾ ਅੱਜ ਤੁਹਾਡੇ ਸਾਹਮਣੇ ਆ ਕਿ 100-150 ਬੱਚਾ ਗਰਾਊਂਡ ਦੇ ਵਿੱਚ ਆ ਜੀ। ਬੜੀ ਚੰਗੀ ਚੀਜ਼ ਆ।
ਇਹਨਾਂ ਦੇ ਮਾਪੇ ਦੇ ਆਪਣੇ ਮਾਪੇ ਨੂੰ ਕੀ ਮੈਸੇਜ ਦਓਗੇ ਬੱਚਿਆਂ ਦੇ ਨੂੰ ਜਿਹੜੇ, ਕਿਉਂਕਿ ਕਈ ਪਿੰਡਾਂ ਤੋਂ ਆਉਂਦੇ ਨੇ? ਪਿੰਕਾ ਜੀ, ਤੁਸੀਂ ਵੀ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ, ਇਹ ਵੀ ਬਹੁਤ ਚਿਰ ਤੋਂ ਵੱਡਾ ਉਪਰਾਲਾ ਕਰ ਰਿਹਾ। ਇੱਥੇ ਤੁਸੀਂ ਆਏ ਹੋ, ਬਹੁਤ ਵਧੀਆ ਗੱਲ ਆ, ਯਾਨੀ ਕਿ ਇਹ ਚੀਜ਼ ਨੂੰ ਨਾਲ ਚੱਕਣਾ ਨਾ। ਇੱਕ ਇਹਨਾਂ ਦੇ ਬੱਚਿਆਂ ਦੇ ਮਾਪੇ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ ਛੋਟਾ ਜਿਹਾ?
ਦੇਖੋ ਜੀ, ਬੱਚੇ ਦੇ ਦੋ ਚੀਜ਼ਾਂ ਸਭ ਤੋਂ ਵੱਧ ਨੇੜੇ ਹੁੰਦੀਆਂ ਨੇ, ਇੱਕ ਉਹਨਾਂ ਦਾ ਸਕੂਲ ਔਰ ਦੂਜੇ ਉਹਨਾਂ ਦੇ ਮਾਪਿਓ। ਜੇ ਇਹ ਦੋਨੇ ਆਪਣੀ ਜ਼ਿੰਮੇਵਾਰੀਆਂ ਦੇ ਉੱਤੇ ਖਰੇ ਉਤਰਨ ਤਾਂ ਬਹੁਤ ਘੱਟ ਚਾਂਸ ਨੇ ਕਿ ਬੱਚਾ ਗਲਤ ਰਸਤੇ ਦੇ ਉੱਤੇ ਤੁਰੇ, ਕਿਉਂਕਿ ਬੱਚਾ ਜਾਂ ਤਾਂ ਮਾਪਿਓ ਕੋਲ ਰਹਿੰਦਾ ਵੱਧ ਟਾਈਮ ਜਾਂ ਸਕੂਲ ਦੇ ਟੀਚਰ ਸਾਹਿਬਾਨਾਂ ਕੋਲ ਰਹਿੰਦਾ। ਸੋ ਦੇਖੋ, ਇੱਕ ਜਿੰਨਾ ਕੁ ਮੈਂ ਦੇਖਿਆ ਕਿ ਹਰ ਮਾਂ-ਬਾਪ ਵੀ ਬੱਚਿਆਂ ਦੇ ਪ੍ਰਤੀ ਕੋਈ ਬਹੁਤ ਜ਼ਿਆਦਾ ਜ਼ਿੰਮੇਵਾਰੀ ਨਹੀਂ ਨਿਭਾਉਂਦਾ, ਜਿੰਨਾ ਕੁ ਮੈਂ ਦੇਖਿਆ। ਪਰ ਬਹੁਤ ਮਾਂ-ਪਿਓ ਇਹ ਵੀ ਹੈਗੇ ਨੇ ਜਿਹੜੇ ਬੱਚਿਆਂ ਦਾ ਪੂਰਾ ਧਿਆਨ ਰੱਖਦੇ ਨੇ। ਜਿਹੜੇ ਤਾਂ ਬੱਚਿਆਂ ਦਾ ਧਿਆਨ ਰੱਖਦੇ ਨੇ, ਉਹਨਾਂ ਦੇ ਬੱਚੇ ਅੱਗੇ ਜਾ ਕੇ ਪੜ੍ਹ ਲਿਖ ਵੀ ਜਾਂਦੇ ਨੇ, ਵਧੀਆ ਗੇਮਾਂ ਦੇ ਵਿੱਚ ਰਾਈਜ਼ ਵੀ ਕਰ ਜਾਂਦੇ ਨੇ। ਜਿਹੜੇ ਮਾਂ-ਪਿਓ ਨਹੀਂ ਬੱਚਿਆਂ ਦਾ ਧਿਆਨ ਦਿੰਦੇ, ਫਿਰ ਬੱਚਿਆਂ ਦਾ ਅੱਗੇ ਜਾ ਕੇ ਹਾਲਾਤ ਜਾਂ ਬੱਚੇ ਨਸ਼ਿਆਂ ਵੱਲ ਤੁਰਦੇ ਨੇ ਜਾਂ ਉਹਨਾਂ ਨੂੰ ਕੋਈ ਲਾਈਫ ਦਾ ਪਰਪਸ ਹੀ ਨਹੀਂ ਲੱਭਦਾ ਕਿ ਉਹਨਾਂ ਨੇ ਕਰਨਾ ਕੀ ਆ। ਸੋ ਮਾਂ-ਪਿਓ ਨੂੰ ਇਹੀ ਆ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਸਕੂਲ ਤੋਂ ਜਦੋਂ ਆਉਂਦੇ ਨੇ ਉਹਨਾਂ ਦੇ ਬੈਗ ਚੈੱਕ ਕਰਿਆ ਕਰੋ, ਉਹਨਾਂ ਦੀ ਖੁਰਾਕ ਦਾ ਧਿਆਨ ਰੱਖੋ। ਜ਼ਰੂਰੀ ਨਹੀਂ ਕਿ ਤੁਸੀਂ ਮਹਿੰਗੀ ਖੁਰਾਕ ਦੇਣੀ ਆ, ਆਪਣੇ ਕਿਚਨ ਦੇ ਵਿੱਚੋਂ ਜਿੰਨਾ ਕੁ ਤੁਸੀਂ ਵਧੀਆ ਦੇ ਸਕਦੇ ਹੋ ਉਨਾ ਕੁ ਦਿਓ। ਜੇ ਆਪਾਂ ਬੱਚੇ ਪੈਦਾ ਕੀਤੇ ਨੇ ਤਾਂ ਆਪਣੀ ਜ਼ਿੰਮੇਵਾਰੀ ਵੀ ਆ ਉਹਨਾਂ ਨੂੰ ਕਿ ਆਪਾਂ ਵਧੀਆ ਰਾਈਜ਼ ਤਕੜੇ ਕਰੀਏ।